ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਬੀਬੀ ਕੌਲਾਂ ਜੀ ਭਲਾਈ ਕੇਂਦਰ ਵਾਲੇ, ਉਹਨਾਂ ਦੀਆਂ ਪ੍ਰੇਰਣਾ ਦੇ ਨਾਲ ਸਾਧ ਸੰਗਤ ਜੀ ਦੋ ਹਜ਼ਾਰ ਚਾਰ ਤੋਂ ਇਹ ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਤਰਨਤਾਰਨ ਰੋਡ ਵਿਖੇ ਚੱਲ ਰਿਹਾ ਹੈ, ਜਿਹੜਾ ਹਰ ਸਮੇਂ ਬਾ ਸਮੇਂ ਹਰ ਤਰੀਕੇ ਨਾਲ ਸੰਗਤਾਂ ਦੀ ਸੇਵਾ ਕਰਦਾ ਰਹਿੰਦਾ ਹੈ। ਬਾਈ ਅਪ੍ਰੈਲ ਨੂੰ ਮਹਾਂਪੁਰਸ਼ਾਂ ਦਾ ਫੁਰਨਾ ਸੀ ਕਿ ਦੂਸਰੇ ਕਾਰਜਾਂ ਤੋਂ ਇਲਾਵਾ ਇੱਕ ਬੜਾ ਅਹਿਮ ਕਾਰਜ ਹੈ ਖੂਨਦਾਨ ਕੈਂਪ। ਸੰਗਤਾਂ ਹੋਰ ਵੀ ਲਾਉਂਦੀਆਂ ਨੇ, ਅੱਗੇ ਵੀ ਇਸ ਸੰਸਥਾ ਵੱਲੋਂ ਇਹ ਕਾਰਜ ਹੋ ਚੁੱਕੇ ਨੇ, ਪਰ ਕਿਉਂਕਿ ਇਹ ਬੜਾ ਵੱਡਾ ਇੱਕ ਦਾਨ ਹੈ, ਇਹ ਆਪਣੇ ਆਪ 'ਚ ਇੱਕ ਐਸਾ ਦਾਨ ਹੈ। ਮੈਂ ਮਹਾਂਪੁਰਸ਼ਾਂ ਕੋਲੋਂ ਇਹ ਸਰਵਣ ਕੀਤਾ ਸੀ, ਕਈ ਵਾਰੀ ਮਾਂ ਦੇ ਅੱਥਰੂ ਹੋ ਸਕਦਾ ਬੱਚੇ ਦੀ ਜਾਨ ਬਚਾਉਂਦੇ ਹੈ ਕਿ ਨਹੀਂ ਬਚਾਉਂਦੇ, ਪਰ ਪਿਆਰ ਵਾਲਿਓ, ਤੁਹਾਡਾ ਦਿੱਤਾ ਖੂਨ, ਖੂਨ ਦੀ ਇੱਕ ਇੱਕ ਬੂੰਦ ਉਹ ਕਈ ਮਰੀਜ਼ਾਂ ਦੀ ਜਾਨ ਬਚਾ ਸਕਦੀ ਹੈ। ਇਸ ਮੰਤਵ ਨੂੰ ਮੁੱਖ ਲੈ ਕੇ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਾਧ ਸੰਗਤ ਮੰਗਲਵਾਰ ਵਾਲੇ ਦਿਨ ਬੀਬੀ ਕੌਲਾਂ ਜੀ ਚਰਨ ਚੈਰੀਟੇਬਲ ਹਸਪਤਾਲ ਵਿਖੇ ਤਰਨਤਾਰਨ ਰੋਡ ਵਿਖੇ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਸੇ ਦੀ ਜਾਨ ਬਚ ਸਕਦੀ ਏ, ਇਸ ਤੋਂ ਵਧੀਆ ਹੋਰ ਕੋਈ ਉਪਰਾਲਾ ਨਹੀਂ ਹੋ ਸਕਦਾ ਜੇ ਆਪਾਂ ਥੋੜ੍ਹਾ ਜਿਹਾ ਬਲੱਡ ਡੋਨੇਟ ਕਰੀਏ। ਇਹ ਹਰ ਪੱਖੋਂ ਵਧੀਆ ਹੈ। ਵੈਸੇ ਵੀ ਡਾਕਟਰਾਂ ਦੀ ਇੱਕ ਰਾਏ ਹੈ ਕਿ ਸਾਨੂੰ ਗਾਏ ਬਗਾਏ ਆਪਣਾ ਖੂਨ ਦੇ ਕੇ ਤੇ ਨਵਾਂ ਜਿਹੜਾ ਦੋ ਤਿੰਨ ਸਿਆਣਿਆਂ ਦੀ ਮੱਤ ਹੈ, ਡਾਕਟਰਾਂ ਦੀ ਸਲਾਹ ਹੈ ਕਿ ਤੁਸੀਂ ਦੁੱਧ ਦਾ ਗਲਾਸ ਪੀ ਲੈਂਦੇ ਹੋ, ਜੂਸ ਪੀ ਲੈਂਦੇ ਹੋ, ਜਿੰਨਾ ਤੁਸੀਂ ਖੂਨ ਦਿੱਤਾ ਉਹ ਬਣ ਜਾਂਦਾ ਹੈਗਾ। ਇਹਦੇ 'ਚ ਕੋਈ ਡਰਨ ਵਾਲੀ, ਕੋਈ ਟੈਨਸ਼ਨ ਵਾਲੀ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ ਵੀ ਖੂਨ ਦਿੱਤਾ ਤੇ ਮੈਂ ਪਤਾ ਨਹੀਂ ਕੀ ਹੋ ਜਾਏਗਾ, ਕਮਜ਼ੋਰੀ ਹੋ ਜਾਏਗੀ। ਪਰ ਤੁਸੀਂ ਉਹ ਜਿਹੜਾ ਦਿੰਦੇ ਹੋ ਉਹਦੇ ਨਾਲ ਕਿਸੇ ਦੀ ਜੀਵਨ ਬਚ ਸਕਦਾ ਹੈ। ਸਰਕਾਰ ਵੀ ਇਸ ਚੀਜ਼ ਨੂੰ ਬਹੁਤ ਪ੍ਰੋੜਤਾ ਕਰਦੀ ਹੈ ਵੀ ਆਪਾਂ ਇਹ ਜ਼ਰੂਰ ਦਈਏ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇਸ ਕੈਂਪ ਦੇ ਵਿੱਚ ਭਰਪੂਰ ਸਹਿਯੋਗ ਦਈਏ। ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਵਿਖੇ ਆਓ। ਹਰ ਤਰ੍ਹਾਂ ਦੇ ਇੱਥੇ ਲੰਗਰ ਵੀ ਚੱਲਣਗੇ, ਜੂਸ ਦਾ ਲੰਗਰ ਸੰਗਤਾਂ ਵੱਲੋਂ ਤਿਆਰ ਹੋਏਗਾ, ਦੁੱਧ ਕੌਫੀ ਦੇ ਲੰਗਰ, ਪਕੌੜਿਆਂ ਦੇ, ਗੁਰੂ ਕੇ ਲੰਗਰ ਵੀ ਦੁਪਹਿਰੀ ਵਰਤਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿੰਨੀਆਂ ਜਥੇਬੰਦੀਆਂ ਨੇ, ਜਿੰਨੇ ਸਹਿਯੋਗੀ ਨੇ, ਜਿੰਨਾਂ ਕੋਲ ਜਿੰਨਾ ਜਿੰਨਾ ਕਈਆਂ ਕੋਲ ਕਿਸੇ ਦੇ ਕਿਸੇ ਦੀ ਲਿੰਕ ਵਿੱਚ ਚਾਲੀ ਮੈਂਬਰ ਹੁੰਦੇ ਹੈ, ਕਿਸੇ ਦੇ ਲਿੰਕ 'ਚ ਡੇਢ ਸੌ ਮੈਂਬਰ ਹੁੰਦਾ ਹੈ, ਤੇ ਤੁਹਾਡਾ ਥੋੜ੍ਹਾ ਜਿਹਾ ਉੱਦਮ ਉਪਰਾਲਾ ਦੂਜੇ ਦੀ ਜਾਨ ਬਚਾਉਣ ਵਿੱਚ ਸਹਾਈ ਹੋ ਸਕਦਾ ਹੈ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਆਪ ਜੀ ਇਸ ਯੱਗ ਵਿੱਚ ਭਰਪੂਰ ਸੇਵਾ ਪਾਓ ਜੀ, ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।